ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਆ।
ਦੋ ਮਿੰਟ ਬਹਿ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਬਾਹਰ ਵਾਲੀ ਗੱਭਣ ਹੈ ਤੇ ਆ ਦੋਵੇਂ ਜਿਹੜੀਆਂ ਸੂਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੀ?
ਹੋਰ ਸੁਣਾ? ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਜੋਬਨਪ੍ਰੀਤ ਸਿੰਘ।
ਤੇ ਪਿੰਡ ਸ਼ਿਕਾਰ ਮਾਸੀਆਂ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਤੇ ਅੱਜ ਤਿੰਨ ਫਿਰ, ਇੱਕ ਗੱਭਣ ਤੇ ਦੋ ਸੂਈਆਂ ਹਨਾ।
ਹਾਂਜੀ, ਤਿੰਨ ਜੇ। ਹਾਂਜੀ, ਆ ਗੱਭਣ ਗਾਂ, ਉਹ ਦੋ ਅੰਦਰ ਸੂਈਆਂ।
ਚਲੋ ਪਹਿਲਾਂ ਗੱਭਣ ਹੀ ਵਿਖਾ ਦਈਏ ਫਿਰ ਹਨਾ। ਆਹ ਦੇਖ ਸਕਦੇ, ਚੰਗੇ ਸੋਹਣੇ ਰੰਗ ਰੂਪ ਦੀ ਆ, ਥੱਲਿਆਂ ਬੜੀ ਚੰਗੀ ਤਿਆਰ ਹੁੰਦੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ, ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ। ਤੇ ਪਿੱਛੋਂ ਵੀ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਜੀ, ਚੰਗੀ ਤਿਆਰ ਹੁੰਦੀ ਹੈ।
ਬਸ ਇੱਕ ਮਿੰਟ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਜਿੰਨਾ ਕੋ ਲਈ ਉਹ ਕਹਿੰਦੇ ਆਪਾਂ ਅਠਾਈ ਉਨੱਤੀ ਕਿਲੋ ਚੋਇਆ ਇਹ ਥੱਲੋਂ, ਬਾਕੀ ਪੰਜੀ ਕਿਲੋ ਦੁੱਧ ਦਊਗੀ ਅਜੇ।
ਅੱਛਾ,
ਗਾਂ ਸੂਣ ਦਾ ਨਹੀਂ ਕੋਈ ਪਤਾ, ਵੇਖੋ ਝੋਨਾ ਬੜੀ ਹੈ।
ਅਜੇ ਟਾਈਮ ਲੈ ਜਾਣਾ ਇਹਨੇ।
ਇੱਧਰ ਨੂੰ ਬਾਹਰ ਨੂੰ ਬਾਹਰ ਨੂੰ ਬਾਹਰ ਨੂੰ।
ਇੱਧਰ ਨੂੰ ਬਾਹਰ ਨੂੰ ਤੋਰ। ਬਾਕੀ ਥੱਲਿਆਂ ਬੜੀ ਤਿਆਰ ਹੁੰਦੀ ਹੈ। ਸਿੱਧੀ ਲੈ ਜਾ, ਅਜੇ ਲੈ ਆਓ। ਬਾਕੀ ਅਜੇ ਇਹਨੇ ਸੂਣ ਤੱਕ ਅਜੇ ਹੋਰ ਭਰ ਜਾਣਾ ਵਾ। ਬਾਕੀ ਹੈਗੀ ਵੀ ਕ੍ਰੋਸ ਪੰਚ ਆ, ਨਾ ਕੋਈ ਬਹੁਤੀ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ, ਕੋਈ ਭਲਾ ਨਹੀਂ ਹੈਗੀਆਂ ਹਵਾਨੇ ਤੇ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਵੀਰ ਜੀ, ਇਹੋ ਜਿਹੀ ਗਾਂ ਦਾ ਤੁਹਾਨੂੰ ਪਤਾ ਲੱਖ ਲੱਖ ਸਵਾ ਲੱਖ ਮੰਗਦੇ, ਬਾਕੀ ਆਪਾਂ ਕਿੰਨਾ ਚਿਰ ਹੋ ਗਿਆ ਵੀਡੀਓ ਪਾਉਂਦੇ ਆ, ਰੇਟ ਜਾਇਜ਼ ਹੀ ਹੁੰਦਾ ਆਪਣਾ।
ਹਾਂਜੀ ਹਾਂਜੀ।
ਮੁੱਲ ਇਹਦਾ ਭਾਵੇਂ ਅੱਸੀ ਕਰਾ ਲਓ, ਭਾਵੇਂ ਪਝੱਤਰ ਸੱਤਰ ਪੈਂਹਠ ਦੀ ਦੇ ਦਾਂਗੇ ਗਾਂ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚ ਹੋਰ ਕਰ ਦੋਗੇ ਮਾਨਤਾਨ?
ਹਾਂਜੀ ਹਾਂਜੀ, ਵਿੱਚੋਂ ਇੱਕ ਹਜ਼ਾਰ ਛੋਟ ਕਰ ਦਾਂਗੇ, ਉਹ ਦੂਰੋਂ ਆਏਗਾ ਹੋਰ ਹਜ਼ਾਰ ਕਰ ਦਾਂਗੇ।
ਚਲ
ਬਾਕੀ ਠੰਡੀ ਧੀਰੀ ਬਹੁਤ ਜ਼ਿਆਦਾ।
ਤਰੇਹਠ ਹਜ਼ਾਰ ਦੀ ਕਹਿੰਦੇ ਦੇ ਦਿਆਂਗੇ। ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ ਹਾਂਜੀ ਹਾਂਜੀ।
ਹਵਾਨਾ ਇਹਦਾ ਦੇਖ ਸਕਦੇ, ਓਨਾ ਹੀ ਗਾਂਹ ਨੂੰ ਆ ਤੇ ਓਨਾ ਹੀ ਜਿਹੜਾ ਪਛਾਣ ਨੂੰ ਆ, ਤੇ ਅਜੇ ਹਵਾਨਾ ਇਹਨੇ ਹੋਰ ਭਰ ਜਾਣਾ ਵਾ। ਤੇ ਬਾਕੀ ਜਿਹੜੀਆਂ ਅਜੇ ਅੰਦਰ ਦੋ ਆ, ਉਹ ਵੀ ਤੁਹਾਨੂੰ ਦਿਖਾ ਦਈਏ। ਤੇ ਆਹ ਵੇਦੀ ਜਿਹੜੀ ਕਾਲੀ ਵੈੜ ਜੇ, ਇਹਦਾ ਸੂਆ ਕਿੰਨਵਾਂ ਜੇ?
ਇਹ ਪਹਿਲੇ ਸੂਏ ਆ, ਛੇ ਦੰਦ ਦਾ ਮੂੰਹ ਦੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਜੀ।
ਬੱਚਾ ਕੀ ਮਗਰ?
ਮਗਰ ਵੱਛੀ ਜੇ ਜਰਸੀ।
ਆਹ ਵਾਲੀ ਵੱਛੀ ਜੀ, ਆਹ ਵੱਛੀ ਜੀ।
ਹਾਂਜੀ,
ਠੀਕ ਹੈ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਦੇ ਥੱਲੇ ਦਸ ਕਿਲੋ ਪੱਕਾ ਹੋਏਗਾ।
ਤਿਆਰ ਬਿਲਕੁਲ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨੂੰ। ਕਾਫੀ ਖੂਬਸੂਰਤ ਜੀ ਵੈੜ ਹੈ ਜਿਹੜੀ, ਬਿਲਕੁਲ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਦਸ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ ਇਹਦੇ ਕੋਲ।
ਅੱਜ ਲੈ ਆਓ ਜੀ। ਬਾਕੀ ਕੱਦ ਕਾਠ ਵੀ ਚੰਗਾ ਪਹਿਲਾਂ ਦੇ ਹਿਸਾਬ ਨਾਲ। ਤੇ ਇਹਦਾ ਫਿਰ ਮੁੱਲ
ਵੀਰ ਜੀ ਇਹਦਾ ਮੁੱਲ ਭਾਵੇਂ ਚਾਲੀ ਕਰਾ ਲਓ ਭਾਵੇਂ ਪੰਤਾਲੀ, ਪੈਂਤੀ ਹਜ਼ਾਰ ਦੀ ਦੇ ਦਈਏ ਵੱਛੀ,
ਪੈਂਤੀ ਸੌ ਛੋਟ ਕਰ ਦਈਏ ਕੋ।
ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਹਾਂਜੀ ਹਾਂਜੀ, ਦੁੱਧ ਦਸ ਕਿਲੋ ਪੱਕਾ ਵਾ ਵੱਛੀ ਥੱਲੇ।
ਅੱਛਾ, ਬੱਤੀ ਹਜ਼ਾਰ ਦੀ। ਤੇ ਦੁੱਧ ਦਸ ਲੀਟਰ ਘਰੋਂ ਚਵਾ ਦੇਣ। ਠੀਕ ਹੈ।
ਹਾਂਜੀ, ਉਹ ਦੋ ਡੰਗ ਚੋਲੇ ਵੀਡੀਓ ਕਾਲ ਤੇ ਚੋਲੇ।
ਤੇ ਥਾਣ ਵੀ ਦੇਖ ਸਕਦੇ, ਥੋੜਾ ਡਰਦੀ ਆ।
ਪੱਪੂ ਹੱਥ ਫੇਰੀ ਥੱਲੇ ਬਹਿ ਕੇ, ਠੰਡੀ ਧੀਰੀ ਬਹੁਤ ਜ਼ਿਆਦਾ ਵੱਛੀ, ਡਰਦੀ ਕੈਮਰੇ ਤੋਂ। ਥੱਲੇ ਬਹਿ ਜਾ, ਥੱਲੇ ਥੱਲੇ।
ਹਾਂ, ਦੇਖ ਸਕਦੇ ਹੈਗੀ ਇਸ ਤਰ੍ਹਾਂ ਹੀ ਠੰਡੀ ਧੀਰੀ ਆ ਜਿਹੜੀ।
ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਆਹ ਤਾਜੀ ਸੂਈ ਜਾਪਦੀ ਜੇ।
ਇਹ ਵੀਰ ਜੀ ਅੱਜ ਰਾਤ ਸੂਈ ਕੋਈ ਬਾਰਾਂ ਇੱਕ ਵਜੇ।
ਆਹ ਹਵਾਨਾ ਇਹਦਾ ਦੇਖ ਸਕਦੇ, ਹਜੇ ਉਤਰਾ ਹੀ ਲਿਬੜੀ।
ਹਾਂਜੀ, ਆਹ ਮਗਰੋਂ ਵੇਖ ਲਓ, ਹਜੇ ਲਿਬੜੀ ਹੈ।
ਇਹਦਾ ਬੱਚਾ
ਹਾਂਜੀ, ਇਹਦੇ ਮਗਰ ਵੱਛੀ ਜੇ ਆ ਜੇ।
ਠੀਕ ਆ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਹਾਂਜੀ ਹਾਂਜੀ,
ਤੋਰੋ ਫਿਰ ਇਹਨੂੰ ਵੀ। ਤੇ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵਿਖਾਓ। ਦੁੱਧ ਵੱਛੀ ਪੰਦਰਾਂ ਕੁ ਕਿਲੋ ਦਊਗੀ ਰਮਾਨ ਨਾਲ।
ਅੱਛਾ,
ਹਾਂਜੀ, ਬਾਕੀ ਕਿਸੇ ਦੀ ਸੇਵਾ ਤੇ ਡਿਪੈਂਡ ਆ। ਅਜੇ ਰਾਤ ਸੂਈ ਹੈ ਵੀਰ ਜੀ, ਆਪਾਂ ਐਵੇਂ ਤੁਹਾਨੂੰ ਕਹੀਏ ਦੋ ਢਾਈ ਕਿਲੋ ਚੋਇਆ ਥੱਲੋਂ।
ਠੀਕ ਆ। ਅੱਛਾ, ਇੱਕੋ ਚਵਾਈ ਹੋਈ ਆ।
ਹਾਂਜੀ, ਇੱਕੋ ਚਵਾਈ ਹੋਈ ਹੈ, ਰਾਤ ਸੂਈ ਤੇ ਸਵੇਰੇ ਇਹਨੇ ਕੋਈ ਦੂਜਾ ਕਿਨੇ ਛੇ ਵਜੇ ਜੇਰ ਸੁੱਟੀ।
ਇਹ ਵੀ ਠੰਡੀ ਸੀਲ ਆ,
ਹਾਂਜੀ, ਕੋਈ ਗੱਲ ਨਹੀਂ।
ਇਹ ਵੀ ਫਿਕਸ ਹਵਾਨੇ ਦੀ ਆ ਜਿਹੜੀ। ਅੱਜ ਲੈ ਆਓ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਆਵੇ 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 ਆਵੇ।
ਤੇ ਇਹਦਾ ਫਿਰ ਵੀਰ ਜੀ ਮੁੱਲ?
ਵੀਰ ਜੀ ਇਹੋ ਜੀ ਵੱਛੀ ਦਾ ਸੱਠ ਸੱਠ ਮੰਗੀ ਜਾਂਦੇ, ਪਚਵੰਜਾ ਪਚਵੰਜਾ।
ਹਾਂਜੀ ਹਾਂਜੀ।
ਮੁੱਲ ਇਹਦਾ ਭਾਵੇਂ ਪੰਜਾਹ ਕਰਾ ਲਓ ਤੇ ਭਾਵੇਂ ਪੰਤਾਲੀ ਕਰਾ ਲਓ, ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ,
ਬਾਕੀ ਵਿੱਚ ਛੋਟ ਛਾੜ ਮੌਕੇ ਤੇ ਕਰ ਦੋਗੇ?
ਬਾਕੀ ਵੀਰ ਜੀ ਛੋਟ ਕਰ ਦਾਂਗੇ, ਪੂਰੇ ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ। ਕੋਈ ਫੋਨ ਲਾਵੇ ਤੇ ਖਾਲੀ ਨਹੀਂ ਮੋੜਨਾ ਕਿ।
ਹਾਂਜੀ ਹਾਂਜੀ, ਫੋਨ ਲਾਏ। ਬਾਕੀ ਵੀਰ ਜੀ ਇੱਕ ਗੱਲ ਹੋਰ ਆ, ਆਹ ਵੱਛੀ ਹੈ ਏਦਾਂ ਠੰਡੀ ਧੀਰੀ, ਕੋਈ ਗੱਲ ਨਹੀਂ ਮਤਲਬ। ਤੇ ਇਹਦੇ ਮਗਰ ਆ ਵੱਛੀ ਜੇ ਜਰਸੀ, ਇਹ ਨਾ ਮਤਲਬ ਇੱਕੋ ਫਾਰਮ ਚੋਂ ਲਈਆਂ ਆਪਾਂ ਤੋਂ ਹੀ ਆਹ ਵਾਲੀਆਂ ਗਾਵਾਂ।
ਹਾਂਜੀ। ਅੱਛਾ।
ਇਹਨੂੰ ਬੱਚੇ ਨੂੰ ਨਾ ਬੋਤਲਾਂ ਦੁੱਧ ਪਿਆਉਂਦੇ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਇਹਨਾਂ ਥੱਲੇ ਨਹੀਂ ਛੱਡਦੇ।
ਹਾਂਜੀ,
ਬਾਕੀ ਕਿਸੇ ਨੇ ਥੱਲੇ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾ।
ਪਾਉਣਾ ਪਾਲੇ ਉਹ ਨਹੀਂ ਕੋਈ ਗੱਲ, ਕਹਿੰਦੀ ਬੱਚੜੀ ਕੁਝ ਨਹੀਂ, ਆਪਾਂ ਐਵੇਂ ਤੁਹਾਨੂੰ ਕਹੀ ਜਾਈਏ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਚਲੋ
ਤੇ ਠੀਕ ਹੈ ਵੀਰ ਜੀ। ਬਾਕੀ ਜਿਹੜੀਆਂ ਤੇ ਦੋ ਸੂਈਆਂ ਸਵਾਈਆਂ ਵਾ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਉਹ ਵੀ ਚਲੋ ਪਾਸ ਹੀ ਹੋਣੀ ਆ ਅਜੇ ਤੇ, ਇਹਦੀ ਦੋ ਟਾਈਮ ਚਵਾਈ ਕਰਕੇ ਖੜੋ।
ਹਾਂ, ਇਹਦੀ ਚਵਾਈ ਕਰ ਲਓ, ਉਹ ਗੱਭਣ ਗਾਂ।
ਤੇ ਇਹ ਵੀ ਆਪਣੀ ਪਾਸ ਕਰਕੇ ਹੀ ਆਪਣੀ ਵੇਸ ਚਾਖ ਕੇ ਫੇਰ ਹੀ ਪਸ਼ੂ ਖੜੋ ਜੀ।